क्या नाम ना है है, क्या नाम था था। मैं जिला अमृतसर कमिश्नर फूड तैनात हूँ और अब अभी जोड़ा है सवेरे क्योंकि गर्मियाँ शुरू हो गई तो मिलक एन प्रोडक्ट के ख खर्चा रहा है जिस के मद्देनज़र अब जो है टेन का लोड और इतने गेट खजाना लागे जो है डेयरिया ने चैकिंग की जिस असि दुध घ्यो पनीर के सैंपल जोड़े है कलैक्ट किए हैं

ਟਾਬੇ ਵਾਲੇ ਸਾਰਿਆਂ ਨੂੰ ਸਭ ਤੋਂ ਪਹਿਲੀ ਤੇ ਇਹੀ ਹੈ ਕਿ ਸਾਫਟਵੇਅਰ ਦੇ ਤੋਂ ਦੂਸਰਾ ਹੈ ਕਿ ਕੋਈ ਵੀ ਚੀਜ਼ ਜਿਹੜੀ ਹੈ ਵਰਤਣੀ ਹੈ ਉਸ ਦੀ ਜਿਹੜੀ ਐਕਸਪਾਇਰੀ ਨਹੀਂ ਹੋਣੀ ਚਾਹੀਦੀ ਐਕਸਪਾਇਰੀ ਡੇਟ ਤੋਂ ਜਿਹੜਾ ਹੈਗਾ ਸਮਾਨ ਜਿਹੜਾ ਹੈ ਉਸ ਨੂੰ ਵੱਖਰੇ ਤੌਰ ਤੇ ਰੱਖਿਆ ਜਾਵੇ ਉਰ ਉੱਥੇ ਲਿਖਿਆ ਜਾਵੇ ਐਕਸਪਾਇਰੀ ਪ੍ਰੋਡਕਟਸ ਨੋਟਸ ਪਰਸੇ ਔਰ ਜਿਹੜੇ ਵੀ ਮਿਲਕ ਐਂਡ ਮਿਲ ਪ੍ਰੋਡਕਟਸ ਦੇ ਜਿਹੜੇ ਕਾਰੋਬਾਰ ਕਰਨ ਵਾਲੇ ਆ ਉਹਨਾਂ ਨੂੰ ਮੇਰੀ ਅ ਅਪੀਲ ਵੀ ਹੈ ਔਰ ਹਦਾਇਤ ਵੀ ਹੈ ਕਿ ਕਿਸੇ ਵੀ ਤਰੀਕੇ ਦੀ ਕਿਸੇ ਨੇ ਵੀ ਮਿਲਾਵਟ ਨਹੀਂ ਕਰਨੀ ਜਿਹੜਾ ਸਾਡੀ ਨਜ਼ਰ ਦੇ ਵਿੱਚ ਆ ਗਿਆ ਉਸ ਤੇ ਸਖਤ ਸਖਤ ਕਾਰਵਾਈ ਅਰੰਭੀ ਜਾਵੇ